ਮੈਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਮੈਂ ਪਰਸੋਂ ਜਿਹੜਾ ਹੈਗਾ ਇਹ ਖਾਣਾ ਮੈਥਪੁਰ ਦਾ ਜਿਹੜਾ ਉਹਦਾ ਸੰਭਾਲਿਆ ਆ ਪਹਿਲਾਂ ਮੈਂ ਬਤੌਰ ਐਸਐਸਪੀ ਉਥਾਣਾ ਗਰਾਇਆ ਤਨਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਿਦਾਇਤਾਂ ਤੇ ਜਿਹੜਾ ਇੱਥੇ ਮੇਰੀ ਬਦਲੀ ਹੋ ਕੇ ਮੈਂ ਚਾਰਜ ਲਿਆ ਔਰ ਉਹਨਾਂ ਨੇ ਜੋ ਵੀ ਹਿਦਾਇਤਾਂ ਦਿੱਤੀਆਂ ਨੇ ਉਹਦੇ ਮੁਤਾਬਕ ਅਸੀਂ ਜਿਹੜੇ ਮਾਰੇ ਅੰਸਰ ਨੇ ਉਹ ਇੱਥੇ ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਨਸ਼ਾ ਵੇਚਣ ਵਾਲੇ ਆ ਚਾਹੇ ਉਹ ਲੁੱਟਾਂ ਖੋਹਾਂ ਕਰਨ ਵਾਲੇ ਨੇ ਕਾਇ ਕੋਈ ਵੀ ਆ ਉਹਨਾਂ ਵਾਸਤੇ ਕੋਈ ਵੀ ਜਗਾ ਨਹੀਂ ਹੈ ਔਰ ਚੰਗੇ ਇਨਸਾਨ ਵਾਸਤੇ ਸਾਡੇ ਦਰਵਾਜ਼ੇ 24 ਘੰਟੇ ਜੇ ਖੁੱਲੇ ਨੇ ਔਰ ਬਾਕੀ ਕੋਈ ਵੀ ਸਮੱਸਿਆ ਕਿਸੇ ਨੂੰ ਆਉਂਦੀ ਆ ਉਹ 24 ਘੰਟੇ ਆ ਕੇ ਮੇਰੇ ਕੋਲ ਆ ਕੇ ਦੱਸ ਸਕਦਾ ਉਹਦਾ 24 ਘੰਟੇ ਹੱਲ ਕੀਤਾ ਜਾਊਗਾ ਔਰ ਸਾਡੇ ਕੋਲ 112 ਦੀ ਗੱਡੀ ਵੀ ਲੱਗੀ ਹੈਗੀ ਆ ਉਹ ਵੀ ਹਰ ਦਮ ਪਬਲਿਕ ਦੀ ਸੇਵਾਇ ਪਿਆਰ ਭਰ ਤਿਆਰ ਰਹੀਦੀ ਆ ਔਰ ਸਰ ਜੀ ਇੱਥੇ ਜਿਹੜੀ ਮੈਦਪੁਰ ਦੀ ਕੁਝ ਸਮੱਸਿਆ ਟ੍ਰੈਫਿਕ ਦੀ ਆ ਟ੍ਰੈਫਿਕ ਬਾਰੇ ਵੀ ਥੋੜੀ ਜਾਣਕਾਰੀ ਦਿਓ ਇਹਦੀ ਸਮੱਸਿਆ ਮਹਿਤਪੁਰ ਦੀ ਮੈਂ ਦੇਖੀ ਆ ਆ ਰਹੀ ਹੈ ਇਹਨੂੰ ਵੀ ਜਲਦੀ ਜਲਦੀ ਹੱਲ ਕਰ ਦਿੱਤਾ ਜਾਊਗਾ ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਕਿ ਉਹ ਆਪਣਾ ਸਮਾਨ ਥੜੀਆਂ ਦੇ ਅੰਦਰ ਕਰ ਲੈਣ ਔਰ ਜਿਹੜੀ ਸਰਕਾਰ ਦੀ ਜਗ੍ਹਾ ਜੋ ਰੋਡ ਦੀ ਜਗ੍ਹਾ ਉਹਨੂੰ ਖਾਲੀ ਕਰ ਦੇਣਾ ਕਿਉਂਕਿ ਜਿਹੜੀ ਆਨ ਵਾਈਟ ਟ੍ਰੈਪ ਕਾ ਜਿਵੇਂ ਟਰਾਲੀਆਂ ਟਰੈਕਟਰ ਜਾ ਵੱਡੇ ਵੀ ਕਰ ਲੰਗਣ ਦੇ ਉਹਦੇ ਨਾਲ ਬੜੀ ਸਮੱਸਿਆ ਆਉਂਦੀ ਆ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਆ ਮੈਂ ਬੇਨਤੀ ਕਰਦਾ ਕਿਸੇ ਦੀ ਕੋਈ ਜਾਨ ਨਾ ਚਲੀ ਜਾਵੇ ਆਪਾਂ ਸਾਰੇ ਨਾਲ ਮਿਲ ਕੇ ਇਹ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ ਇੱਕ ਕਰੋੜਾਂ ਤੇ ਜਿਹੜੇ ਟ੍ਰੈਫਿਕ ਦੇ ਟਰਾਲੀਆਂ ਦੇ ਬਹੁਤ ਬਹੁ ਵੱਡੇ ਵੱਡੇ ਸਪੀਕਰ ਲਾ ਕੇ ਘੁੰਮਦੇ ਆ ਮੋਟਰਸਾਈਕਲ ਤੇ ਫੁੱਟਰ ਭਜਾਉਂਦੇ ਆ ਉਹਨਾਂ ਬਾਰੇ ਕੀ ਜਾਣਕਾਰੀ ਬਿਲਕੁਲ ਜਿਹੜਾ ਮੋਟਰਸਾਈਕਲਾਂ ਤੇ ਪਟਾਕੇ ਮਾਰਦੇ ਜਾਂ ਫੁੱਟਰ ਲਾਏ ਆ ਜਾਂ ਵੱਡੇ ਵੱਡੇ ਟਾਇਰ ਲਾ ਕੇ ਗੱਡੀਆਂ ਤੇ ਘੁੰਮਦੇ ਆ ਬਿਲਕੁਲ ਉਹਨਾਂ ਦੇ ਚਲਾਨ ਕੀਤੇ ਜਾਣਗੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਇਹ ਬਿਲਕੁਲ ਤਕਨੀਕੀ ਸਮੱਸਿਆ ਜਿਹੜੀ ਆ ਤਾਲ ਕਰਦੀ ਚਲੀ ਜੂਗੀ